ਹੈਲੋ ਜੀ, ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ, ਜਿਸ ਵਿੱਚ ਆਪਾਂ ਜਾਣਦੇ ਹਾਂ ਸੱਚੀ ਹਮਦਰਦੀ ਕੀ ਹੁੰਦੀ ਹੈ। ਸਾਨੂੰ ਆਪਣੇ ਬੱਚਿਆਂ ਨੂੰ ਸੱਚੀ ਹਮਦਰਦੀ ਨਾਲ ਰਹਿਣਾ ਸਿਖਾਉਣਾ ਚਾਹੀਦਾ ਹੈ। ਇੱਕ ਦੂਸਰੇ ਦੇ ਪ੍ਰਤੀ ਅਸੀਂ ਚੰਗੀ ਭਾਵਨਾ ਰੱਖੀਏ। ਹਾਂਜੀ, ਜਾਣਦੇ ਹਾਂ ਸੱਚੀ ਹਮਦਰਦੀ ਦੀ ਕਹਾਣੀ। ਇੱਕ ਪਿੰਡ ਵਿੱਚ ਕੇਹਰ ਸਿੰਘ ਨਾਂ ਦਾ ਇੱਕ ਕਿਸਾਨ ਰਹਿੰਦਾ ਸੀ। ਉਹ ਖੇਤੀਬਾੜੀ ਦਾ ਕੰਮ ਕਰਨ ਦੇ ਨਾਲ ਨਾਲ ਉਹ ਸਵੇਰੇ ਸ਼ਾਮ ਰੱਬ ਦਾ ਨਾਂ ਵੀ ਲੈਂਦਾ ਰਹਿੰਦਾ ਸੀ। ਉਸ ਦਾ ਜੀਵਨ ਬਿਲਕੁਲ ਸਾਦਾ ਹੁੰਦਾ ਸੀ। ਘਰ ਦੀ ਪੱਕੀ ਮੋਟੀ ਠੁੱਲੀ ਰੋਟੀ ਖਾਣੀ ਤੇ ਕਿਰਤ ਕਰਨੀ ਉਸ ਨੂੰ ਬਹੁਤ ਹੀ ਚੰਗੀ ਲੱਗਦੀ। ਉਸਦੇ ਮਨ ਨੂੰ ਸ਼ਾਂਤੀ ਮਿਲਦੀ। ਹਮੇਸ਼ਾ ਹੀ ਦੂਜਿਆਂ ਦੀ ਮਦਦ ਕਰਨ ਲਈ ਅੱਗੇ ਆਉਂਦਾ ਰਹਿੰਦਾ। ਕਿਸੇ ਕਿਸਮ ਦੇ ਨਸ਼ੇ ਆਦਿ ਤੋਂ ਉਹ ਬਿਲਕੁਲ ਦੂਰ ਰਹਿੰਦਾ ਸੀ। ਉਸਦੇ ਵਾਂਗ ਹੀ ਉਸਦੇ ਘਰ ਦੇ ਜੀਅ ਨਸ਼ਿਆਂ ਨੂੰ ਬੁਰਾ ਸਮਝਦੇ ਸਨ। ਉਸ ਕੋਲ ਜ਼ਮੀਨ ਬਹੁਤ ਥੋੜ੍ਹੀ ਸੀ, ਉਹ ਪਰ ਬਹੁਤ ਮਿਹਨਤੀ ਸੀ। ਉਸੇ ਜ਼ਮੀਨ ਵਿੱਚ ਹੀ ਉਹ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਬੁਰੀਆਂ ਆਦਤਾਂ ਨਾ ਹੋਣ ਕਾਰਨ ਟੱਬਰ ਦਾ ਗੁਜ਼ਾਰਾ ਸੁਖਾਲਾ ਚੱਲੀ ਜਾਂਦਾ ਸੀ। ਉਸਦੇ ਦੋ ਲੜਕੇ ਸਨ, ਜਿਨ੍ਹਾਂ ਦਾ ਨਾਮ ਗੁਰਮੁਖ ਤੇ ਸੁਰਮੁਖ ਸੀ। ਗੁਰਮੁਖ ਕਿਸਾਨ ਦਾ ਵੱਡਾ ਪੁੱਤਰ ਸੀ ਤੇ ਸਰਮੁਖ ਛੋਟਾ ਪੁੱਤਰ ਸੀ। ਉਹ ਦੋਹਾਂ ਨੂੰ ਹੀ ਖੇਤੀ ਦੇ ਕੰਮ ਵਿੱਚ ਲਾਈ ਰੱਖਦਾ। ਇੱਕ ਦਿਨ ਉਹ ਖੇਤਾਂ ਵਿੱਚ ਕੰਮ ਕਰ ਰਿਹਾ ਸੀ ਕਿ ਉਸਦੇ ਕੋਲ ਉਹਦਾ ਗੁਆਂਢੀ ਆ ਕੇ ਕਹਿਣ ਲੱਗਾ, ਭਾਈ ਕੇਹਰ ਸਿਆਂ, ਆਪਣੇ ਨਾਲ ਦੇ ਪਿੰਡ ਵਿੱਚ ਸਕੂਲ ਖੁੱਲ੍ਹ ਗਿਆ ਹੈ, ਇਹਨਾਂ ਨੂੰ ਪੜ੍ਹਨੇ ਪਾ ਦੇ। ਪੜ੍ਹ ਲਿਖ ਕੇ ਕਿਧਰੇ ਰੁਜ਼ਗਾਰ ਨੂੰ ਹੱਥ ਪੈ ਜਾਊ, ਚੰਗੇ ਇਨਸਾਨ ਬਣ ਜਾਣਗੇ, ਤੇਰੇ ਨਾਲ ਹੱਥ ਵਟਾਉਣ ਜੋਗੇ ਹੋ ਜਾਣਗੇ। ਉਹ ਗੁਆਂਢੀ ਕਹਿੰਦਾ, ਆਪਾਂ ਤਾਂ ਸਾਰੀ ਉਮਰ ਮਿੱਟੀ ਨਾਲ ਮਿੱਟੀ ਹੀ ਹੁੰਦੇ ਰਹਿਣਾ ਏ। ਉਹ ਕਿਸਾਨ ਕੇਹਰ ਸਿੰਘ ਉਸ ਗੁਆਂਢੀ ਨੂੰ ਜਵਾਬ ਦਿੰਦਾ ਹੈ, ਗੱਲ ਤਾਂ ਤੇਰੀ ਠੀਕ ਹੈ, ਪਰ ਮੈਂ ਇੱਕ ਜਣੇ ਨੂੰ ਹੀ ਪੜ੍ਹਾ ਸਕਦਾਂ। ਮੈਥੋਂ ਇਕੱਲੇ ਤੋਂ ਖੇਤੀ ਨਹੀਂ ਹੁੰਦੀ। ਇੱਕ ਦਾ ਤਾਂ ਖੇਤ ਵਿੱਚ ਹੀ ਸਹਾਰਾ ਚਾਹੀਦਾ ਹੈ। ਨਾਲੇ ਦੋਹਾਂ ਦਾ ਤਾਂ ਪੜ੍ਹਾਈ ਦਾ ਖਰਚਾ ਵੀ ਨਹੀਂ ਦੇ ਹੋਣਾ ਮੇਰੇ ਤੋਂ। ਇੱਕ ਪੜ੍ਹ ਜਾਵੇਗਾ, ਦੂਜਾ ਉਸ ਤੋਂ ਦਸਤਖਤ ਕਰਨੇ ਸਿੱਖ ਲਵੇਗਾ। ਕੇਹਰ ਸਿੰਘ ਨੇ ਉਹਨੂੰ ਕਿਹਾ, ਗੁਆਂਢੀ ਨੂੰ ਆਪਣੇ ਨੂੰ। ਇਸੇ ਤਰ੍ਹਾਂ ਹੀ ਗੁਆਂਢੀ ਦੀ ਗੱਲ ਨੂੰ ਸਮਝ ਕੇ ਕੇਹਰ ਸਿੰਘ ਨੇ ਰਾਤੀਂ ਆਪਣੀ ਪਤਨੀ ਨਾਲ ਸਲਾਹ ਕਰਕੇ ਸਵੇਰੇ ਵੱਡੇ ਪੁੱਤਰ ਨੂੰ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ। ਮਿਹਨਤੀ ਹੋਣ ਕਾਰਨ ਉਹ ਪੜ੍ਹਾਈ ਬਹੁਤ ਚੰਗਾ ਨਿਕਲਿਆ। ਸਕੂਲ ਸਮੇਂ ਤੇ ਬਾਅਦ ਨੂੰ ਹੀ ਬਾਅਦ ਹੀ ਉਹ ਆਪਣੇ ਪਿਤਾ ਅਤੇ ਛੋਟੇ ਭਰਾ ਸੁਰਮੁਖ ਨਾਲ ਖੇਤਾਂ ਵਿੱਚ ਕੰਮ ਕਰਵਾਉਂਦਾ।
ਉਹ ਤਿੰਨੇ ਜਾਣੇ ਬੜੀ ਹੀ ਮਿਹਨਤ ਕਰਦੇ। ਇੱਕ ਤੋਂ ਪਿੱਛੋਂ ਉਹ ਦੂਜੀ ਸ਼੍ਰੇਣੀ ਵਿੱਚ ਚੜ੍ਹਦਿਆਂ ਇਵੇਂ ਤਿਵੇਂ ਕਰਕੇ ਉਸਨੇ ਦਸਵੀਂ ਪਾਸ ਕਰ ਲਈ। ਫਿਰ ਉਸਨੂੰ ਇੱਕ ਨੌਕਰੀ ਵੀ ਮਿਲ ਗਈ। ਗੁਰਮੁਖ ਆਪਣੀ ਨੌਕਰੀ ਲੈ ਕੇ ਬੜਾ ਹੀ ਖੁਸ਼ ਸੀਗਾ। ਇਸੇ ਤਰ੍ਹਾਂ ਉਸਦੇ ਮਾਤਾ ਪਿਤਾ ਵੀ ਬੜੇ ਹੀ ਖੁਸ਼ ਰਹਿੰਦੇ। ਉਹ ਆਪਣੀ ਸਾਰੀ ਤਨਖਾਹ ਆਪਣੀ ਮਾਤਾ ਦੇ ਹੱਥ ਵਿੱਚ ਦੇ ਦਿੰਦਾ ਸੀ। ਕੇਹਰ ਸਿੰਘ ਤੇ ਛੋਟੇ ਸੁਰਮੁਖ ਨੂੰ ਉਸਦੇ ਨੌਕਰੀ ਲੱਗਣ ਨਾਲ ਬੜਾ ਹੀ ਸਹਾਰਾ ਹੋਇਆ। ਘਰ ਦਾ ਗੁਜ਼ਾਰਾ ਹੋਰ ਵੀ ਸੌਖਾ ਚੱਲਣ ਲੱਗ ਪਿਆ ਸੀ। ਇਸੇ ਤਰ੍ਹਾਂ ਹੀ ਸਮਾਂ ਆਪਣੀ ਚਾਲ ਚੱਲਦਾ ਗਿਆ। ਫਿਰ ਕੇਹਰ ਸਿੰਘ ਨੇ ਸੋਚਿਆ ਕਿ ਉਹ ਆਪਣੇ ਪੁੱਤਰ ਦਾ ਵਿਆਹ ਕਰ ਦੇਵੇ, ਤਾਂ ਉਸਨੇ ਗੁਰਮੁਖ ਦਾ ਵਿਆਹ ਕਰ ਦਿੱਤਾ। ਦੋ ਤਿੰਨ ਸਾਲ ਪਿੱਛੋਂ ਉਹ ਇੱਕ ਪੁੱਤ ਤੇ ਇੱਕ ਧੀ ਦਾ ਬਾਪ ਬਣ ਗਿਆ। ਸੁਰਮੁਖ ਆਪਣੇ ਪਿਤਾ ਨਾਲ ਖੇਤਾਂ ਵਿੱਚ ਕੰਮ ਕਰਦਾ ਰਹਿੰਦਾ। ਇਸੇ ਤਰ੍ਹਾਂ ਹੀ ਉਹਨਾਂ ਨੇ ਸਾਰਿਆਂ ਨੇ ਆਪਣੇ ਘਰ ਦੀ ਆਮਦਨ ਵਧਾ ਲਈ। ਪਰ ਸੁਰਮੁਖ ਨੇ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਵਾਂਗਾ। ਉਸਨੇ ਅਣਵਿਆਹੇ ਰਹਿਣ ਦਾ ਫੈਸਲਾ ਕਰ ਲਿਆ। ਸਮਾਂ ਬੀਤਦਾ ਗਿਆ। ਹੁਣ ਕੇਹਰ ਸਿੰਘ ਨੂੰ ਤੇ ਉਸਦੀ ਪਤਨੀ ਨੂੰ ਆਪਣੇ ਦੋਨਾਂ ਪੁੱਤਰਾਂ ਦੀ ਚਿੰਤਾ ਹੋਣ ਲੱਗ ਪਈ ਸੀ। ਉਹਨਾਂ ਦੀ ਉਮਰ ਢਲਦੀ ਜਾਂਦੀ ਸੀ। ਇੱਕ ਦਿਨ ਉਸਨੇ ਆਪਣੀ ਪਤਨੀ ਦੇ ਨਾਲ ਗੱਲਬਾਤ ਕਰਕੇ ਆਪਣੇ ਦੋਹਾਂ ਹੀ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ। ਉਸਨੇ ਆਪਣੇ ਪੁੱਤਰਾਂ ਨੂੰ ਸਮਝਾਇਆ, ਦੇਖੋ ਪੁੱਤਰੋ, ਸਾਡੀ ਜ਼ਿੰਦਗੀ ਦਾ ਤਾਂ ਹੁਣ ਕੋਈ ਵਸਾਹ ਨਹੀਂ। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਬਜ਼ੁਰਗ ਹੋ ਚੁੱਕੇ ਹਾਂ। ਸਾਡੇ ਤੋਂ ਬਹੁਤਾ ਕੰਮ ਕਾਰ ਤਾਂ ਨਹੀਂ ਹੁੰਦਾ। ਅਸੀਂ ਚਾਹੁੰਦੇ ਹਾਂ ਕਿ ਜਿਉਂਦੇ ਜਿਉਂਦੇ ਅਸੀਂ ਤੁਹਾਡੇ ਦੋਵਾਂ ਵਿੱਚ ਤੁਹਾਡੀ ਜ਼ਮੀਨ ਜਾਇਦਾਦ ਦੋਨਾਂ ਵਿੱਚ ਹੀ ਵੰਡ ਦਈਏ। ਗੁਰਮੁਖ ਤੇ ਸੁਰਮੁਖ ਸੁਣ ਕੇ ਬੜੇ ਉਦਾਸ ਹੋਏ। ਉਹਨਾਂ ਨੇ ਕਿਹਾ ਕਿ ਪਿਤਾ ਜੀ ਨਹੀਂ, ਤੁਸੀਂ ਇੰਜ ਨਾ ਕਰੋ। ਪਰ ਪਿਤਾ ਜੀ ਕਹਿੰਦੇ, ਨਹੀਂ ਪੁੱਤਰੋ, ਮੈਨੂੰ ਆਪਣੀ ਰਵਾਇਤ ਦੇ ਅਨੁਸਾਰ ਤੁਹਾਡਾ ਅੱਧੋ ਅੱਧ ਬਣਦਾ ਹਿੱਸਾ ਤੁਹਾਨੂੰ ਦੇਣ ਦਾ ਹੱਕ ਹੈ। ਜਿਵੇਂ ਤੁਸੀਂ ਸਾਡੇ ਹੁੰਦੇ ਇੱਕ ਦੂਸਰੇ ਨਾਲ ਰਲ ਮਿਲ ਕੇ ਰਹਿੰਦੇ ਹੋ, ਇਸੇ ਤਰ੍ਹਾਂ ਹੀ ਸਾਡੇ ਤੋਂ ਬਾਅਦ ਇੱਕ ਦੂਸਰੇ ਨਾਲ ਪਿਆਰ ਸਤਿਕਾਰ ਤੇ ਇੱਜ਼ਤ ਨਾਲ ਰਹਿਣਾ, ਰਲ ਮਿਲ ਕੇ ਹੀ ਰਹਿਣਾ। ਤੁਸੀਂ ਕੋਈ ਵੀ ਝਗੜਾ ਨਹੀਂ ਕਰਨਾ। ਮੈਂ ਹਮੇਸ਼ਾ ਹੀ ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਤੁਹਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ ਤੇ ਕਰਦਾ ਰਹਾਂਗਾ। ਜਿਵੇਂ ਹੀ ਸਮਾਂ ਬੀਤਦਾ ਜਾਂਦਾ, ਮਾਤਾ ਪਿਤਾ ਦੇ ਤੁਰ ਜਾਣ ਤੋਂ ਬਾਅਦ ਦੋਵੇਂ ਭਰਾ ਆਪਸੀ ਸੰਪਤੀ ਦੇ ਨਾਲ ਵੱਖਰੇ ਵੱਖਰੇ ਰਹਿਣ ਲੱਗ ਪੈਂਦੇ ਨੇ। ਵੱਡਾ ਭਰਾ ਨੌਕਰੀ ਕਰਦਾ ਹੈ, ਉਹ ਆਪਦਾ ਉਸ ਨਾਲ ਗੁਜ਼ਾਰਾ ਕਰ ਲੈਂਦਾ ਹੈ ਤੇ ਛੋਟਾ ਭਰਾ ਖੇਤਾਂ ਵਿੱਚ ਕੰਮਕਾਰ ਕਰਕੇ ਆਪਣਾ ਗੁਜ਼ਾਰਾ ਤੋਰਦਾ ਹੈ। ਜਦੋਂ ਹੀ ਪਹਿਲੀ ਫਸਲ ਆਈ ਤਾਂ ਦੋਹਾਂ ਭਰਾਵਾਂ ਨੇ ਆਪਣੀ ਫਸਲ ਨੂੰ ਅੱਧਾ ਅੱਧਾ ਵੰਡਣ ਲਈ ਬਰਾਂਡੇ ਦੇ ਵਿੱਚ ਢੇਰੀ ਕਰ ਲਿਆ। ਤਾਂ ਦੋਨਾਂ ਨੇ ਹੀ ਅਨਾਜ ਦੀਆਂ ਢੇਰੀਆਂ ਬਰਾਬਰ ਕਰ ਲਈਆਂ ਸਨ। ਉਸੇ ਰਾਤ ਦੋਨੇ ਭਰਾਵਾਂ ਨੂੰ ਨੀਂਦ ਨਾ ਆਈ। ਉਹ ਦੋਵੇਂ ਹੀ ਉਛਲ ਵੱਟੇ ਲੈਂਦੇ ਰਹੇ। ਕੇਹਰ ਸਿੰਘ ਦਾ ਜੋ ਵੱਡਾ ਪੁੱਤਰ ਸੀ ਗੁਰਮੁਖ, ਬੜਾ ਹੀ ਸੋਚ ਸਮਝਦਾਰ ਇਨਸਾਨ ਸੀ। ਉਹ ਸੋਚ ਰਿਹਾ ਸੀ ਕਿ ਸੁਰਮੁਖ ਕੋਲ ਕੋਈ ਵਾਧੂ ਆਮਦਨ ਨਹੀਂ ਹੈਗੀ। ਮੈਂ ਤਾਂ ਸਾਰਾ ਦਿਨ ਖੇਤੀ, ਸ਼ਾਮ ਨੂੰ ਗੇੜਾ ਮਾਰਨ ਜਾਂਦਾ ਹਾਂ, ਪਰ ਸੁਰਮੁਖ ਤਾਂ ਸਾਰਾ ਦਿਨ ਖੇਤੀ ਨਾਲ ਹੀ ਮੱਥਾ ਮਾਰਦਾ ਰਹਿੰਦਾ ਗਾ। ਭਾਵੇਂ ਮੈਂ ਤਾਂ ਰਾਤਾਂ ਨੂੰ ਜਾਂ ਛੁੱਟੀ ਵਾਲੇ ਦਿਨ ਹੀ ਉਸ ਨਾਲ ਕੰਮ ਕਰਾਉਂਦਾ ਹਾਂ। ਗੁਰਮੁਖ ਸੋਚਦਾ ਹੈ ਕਿ ਮੇਰਾ ਗੁਜ਼ਾਰਾ ਤਾਂ ਤਨਖਾਹ ਨਾਲ ਵੀ ਹੋ ਜਾਂਦਾ ਹੈ, ਮੈਂ ਆਪਣਾ ਪਰਿਵਾਰ ਪਾਲ ਲੈਂਦਾ ਹਾਂ ਤਨਖਾਹ ਨਾਲ। ਉਹ ਸੋਚਦਾ ਹੈ ਕਿ ਅਨਾਜ ਮੈਨੂੰ ਉਸ ਦੇ ਬਰਾਬਰ ਦਾ ਹੀ ਮਿਲ ਗਿਆ, ਬਹੁਤੀ ਮਿਹਨਤ ਉਸੇ ਦੀ ਹੀ ਹੈ, ਉਸ ਨੂੰ ਵੱਧ ਹਿੱਸਾ ਮਿਲਣਾ ਚਾਹੀਦਾ ਹੈ। ਤਦ ਗੁਰਮੁਖ ਉੱਠ ਕੇ ਤੇ ਅੱਖ ਬਚਾ ਕੇ ਜਾਂਦਾ ਹੈ। ਉਸ ਨੇ ਆਪਣੇ ਅਨਾਜ ਵਿੱਚ ਦੋ ਬੋਰੀਆਂ ਭਰੀਆਂ ਤੇ ਆਪਣੀ ਢੇਰੀ ਵਿੱਚੋਂ ਸੁਰਮੁਖ ਦੀ ਢੇਰੀ ਉੱਤੇ ਸੁੱਟ ਦਿੱਤੀਆਂ। ਗੁਰਮੁਖ ਸੋਚਦਾ ਹੈ ਕਿ ਇਸ ਨਾਲ ਉਸ ਦਾ ਗੁਜ਼ਾਰਾ ਵਧੀਆ ਚੱਲ ਜਾਵੇਗਾ। ਉੱਧਰ ਸੁਰਮੁਖ ਵੀ ਰਾਤ ਨੂੰ ਪਿਆ ਪਿਆ ਉਛਲ ਵੱਟੇ ਲਈ ਜਾਂਦਾ ਸੀ। ਉਹ ਸੋਚ ਰਿਹਾ ਸੀ ਕਿ ਮੈਂ ਇੰਨਾ ਅਨਾਜ ਕੀ ਕਰਨਾ ਹੈ। ਸੁਰਮੁਖ ਸੋਚਦਾ ਹੈ ਕਿ ਮੇਰਾ ਤਾਂ ਇਕੱਲੇ ਦਾ ਹੀ ਗੁਜ਼ਾਰਾ ਕਰਨਾ ਹੈ, ਮੇਰੀ ਤਾਂ ਇਕੱਲੀ ਹੀ ਢਿੱਡੜੀ ਹੈ, ਮੈਂ ਇੰਨਾ ਅਨਾਜ ਕੀ ਕਰੂੰਗਾ। ਗੁਰਮੁਖ ਦੇ ਤੇ ਤਾਂ ਦੋ ਨਿੱਕੇ ਨਿੱਕੇ ਬੱਚੇ ਹਨ, ਉਸ ਦੇ ਤਾਂ ਘਰ ਵਾਲੀ ਵੀ ਹੈ। ਸੁਰਮੁਖ ਸੋਚਦਾ ਹੈ ਤੇ ਮੈਂ ਤਾਂ ਇਕੱਲਾ ਹੀ ਹਾਂ ਤੇ ਮੇਰੇ ਘਰ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ। ਸਾਰੇ ਰਿਸ਼ਤੇਦਾਰ ਜੋ ਵੀ ਆਇਆ ਗਿਆ ਹੁੰਦਾ, ਉਹ ਉਸ ਵੱਡੇ ਵੱਲ ਹੀ ਆ ਕੇ ਰਹਿੰਦਾ ਹੈ। ਬੱਚਿਆਂ ਦੀ ਪੜ੍ਹਾਈ ਦਾ ਵੀ ਖਰਚਾ ਹੁੰਦਾ ਹੈ ਵੱਡੇ ਭਾਈ ਨੂੰ। ਇਕੱਲੇ ਬੰਦੇ ਦੀ ਤਨਖਾਹ ਨਾਲ ਕੀ ਬਣਦਾ ਹੈ। ਇਹੀ ਸੋਚ ਕੇ ਉੱਠ ਚੱਲਿਆ। ਉਸਨੇ ਦੱਬੇ ਪੈਰੀਂ ਅਨਾਜ ਦੀਆਂ ਦੋ ਬੋਰੀਆਂ ਭਰ ਕੇ ਗੁਰਮੁਖ ਦੀ ਢੇਰੀ ਉੱਤੇ ਸੁੱਟ ਦਿੱਤੀਆਂ। ਇਸੇ ਤਰ੍ਹਾਂ ਅਨਾਜ ਦੀਆਂ ਢੇਰੀਆਂ ਹਾਲੇ ਵੀ ਬਰਾਬਰ ਸਨ। ਇਹ ਦੇਖ ਕੇ ਦੋਹਾਂ ਹੀ ਭਰਾਵਾਂ ਨੂੰ ਬੜੀ ਹੀ ਤਸੱਲੀ ਹੁੰਦੀ ਹੈ, ਮਨ ਨੂੰ ਬੜੀ ਹੀ ਖੁਸ਼ੀ ਹੁੰਦੀ ਹੈ ਕਿ ਸਾਡਾ ਅਨਾਜ ਹੁਣ ਵੀ ਬਰਾਬਰ ਹੈ। ਇਸ ਤਰ੍ਹਾਂ ਦੋਹਾਂ ਭਰਾਵਾਂ ਦਾ ਪਿਆਰ ਹੋਰ ਵੀ ਵੱਧ ਗਿਆ। ਇੱਕ ਦੂਜੇ ਦੇ ਪ੍ਰਤੀ ਸੱਚੀ ਹਮਦਰਦੀ ਸੀ। ਉਹਨਾਂ ਨੇ ਆਪਣੇ ਪਿਤਾ ਜੀ ਨਾਲ ਦਿੱਤਾ ਹੋਇਆ ਵਾਅਦਾ ਪੂਰਾ ਕੀਤਾ। ਇੱਕ ਦੂਸਰੇ ਦੇ ਪ੍ਰਤੀ ਸੱਚੀ ਹਮਦਰਦੀ ਦਿਖਾਈ। ਜਦੋਂ ਵੀ ਉਸ ਪਿੰਡ ਵਿੱਚ ਕਿਸੇ ਦੇ ਘਰ ਕੋਈ ਲੜਾਈ ਝਗੜਾ ਹੁੰਦਾ ਤਾਂ ਉੱਥੋਂ ਦੇ ਲੋਕ ਕੇਹਰ ਸਿੰਘ ਦੇ ਪੁੱਤਰਾਂ ਦੀ ਮਿਸਾਲ ਦਿੰਦੇ, ਗੁਰਮੁਖ ਤੇ ਸੁਰਮੁਖ ਦੀ।
ਆਪਣੇ ਪੁੱਤਰਾਂ ਨੂੰ ਇਹੀ ਸਮਝਾਉਂਦੇ ਕਿ ਇੱਕ ਦੂਸਰੇ ਨਾਲ ਸੱਚੀ ਹਮਦਰਦੀ, ਸੱਚੇ ਪਿਆਰ ਨਾਲ ਰਹਿਣਾ ਚਾਹੀਦਾ ਹੈ, ਕਿਸੇ ਨਾਲ ਈਰਖਾ, ਵੈਰ ਵਿਰੋਧ ਨਹੀਂ ਰੱਖਣਾ ਚਾਹੀਦਾ। ਹਾਂਜੀ, ਇਹ ਸੀ ਸਾਡੀ ਅੱਜ ਦੀ ਸੱਚੀ ਹਮਦਰਦੀ ਕਹਾਣੀ। ਤੁਹਾਨੂੰ ਕਿਵੇਂ ਲੱਗੀ ਜੀ ਵੀਡੀਓ? ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ।